ਸੁੱਕੇ ਪੱਤਿਆਂ ਵਰਗੀ ਨਾ ਬਣਾਓ ਆਪਣੀ ਜ਼ਿੰਦਗੀ। ਇਸ ਦੁਨੀਆ ਵਿੱਚ ਇਸ ਤਰ੍ਹਾਂ ਦੇ ਬਹੁਤ ਲੋਕ ਨੇ ਜੋ ਇਕੱਠੇ ਕਰਦੇ ਨੇ ਤੇ ਬਾਅਦ ਵਿੱਚ ਅੱਗ ਲਗਾ ਦਿੰਦੇ ਨੇ। ਤੁਹਾਨੂੰ ਪਾਉਣ ਦੀ ਕੋਸ਼ਿਸ਼ ਵਿੱਚ ਇੰਨਾ ਖੋ ਚੁੱਕਿਆ ਮੈਂ ਕਿ ਤੂੰ ਮੈਨੂੰ ਜੇਕਰ ਮਿਲ ਵੀ ਜਾਵੇਂ ਤਾਂ ਹੁਣ ਮਿਲਣ ਦਾ ਗਮ ਹੋਵੇਗਾ। ਗੱਲਾਂ ਨਾਲ ਦਿੱਤੇ ਗਏ ਤਾਅਨਿਆਂ ਦੇ ਜ਼ਖ਼ਮ ਡੂੰਘੇ ਹੁੰਦੇ ਨੇ, ਕਤਲ ਵੀ ਹੋ ਜਾਂਦੇ ਨੇ ਤੇ ਖੰਜਰ ਵੀ ਨਹੀਂ ਦਿਖਦੇ। ਡਿਗਰੀ ਰੱਦੀ ਦੇ ਭਾਅ ਵਿਕ ਜਾਂਦੀ ਹੈ ਜਦੋਂ ਜ਼ਿੰਦਗੀ ਇੰਟਰਵਿਊ ਲੈਣਾ ਸ਼ੁਰੂ ਕਰ ਦਿੰਦੀ ਹੈ। ਕਿਸੇ ਨੂੰ ਪੁਰਖਾਂ ਦੀ ਜ਼ਮੀਨ ਵੇਚ ਕੇ ਵੀ ਚੈਨ ਨਹੀਂ ਤੇ ਕੋਈ ਗੁਬਾਰੇ ਵੇਚ ਕੇ ਹੀ ਸੌਂ ਗਿਆ ਸਕੂਨ ਨਾਲ। ਮੇਰੇ ਚੁੱਪ ਰਹਿਣ ਦੇ ਵਿੱਚ ਸ਼ਾਂਤੀ ਵੀ ਹੈ ਤੇ ਸ਼ੋਰ ਸ਼ਰਾਬਾ ਵੀ ਹੈ। ਤੁਹਾਨੇ ਦੇਖਿਆ ਹੀ ਨਹੀਂ ਚੰਗੀ ਤਰ੍ਹਾਂ, ਅੱਖਾਂ ਵਿੱਚ ਕੁਝ ਹੋਰ ਵੀ ਹੈ। ਸਮਝ ਲਵੋ ਕਿ ਆਪਣੇ ਪਿਆਰ ਨੂੰ ਤੁਸੀਂ ਖੋ ਚੁੱਕੇ ਹੋ ਜਦੋਂ ਉਹ ਇਹ ਕਹਿਣ ਲੱਗੇ ਕਿ ਹੁਣ ਤੁਸੀਂ ਉਸ ਤੋਂ ਕਿਸੇ ਵੀ ਗੱਲ ਦੀ ਉਮੀਦ ਨਾ ਕਰਿਓ।